ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਿੱਚ ਬੀਤੇ ਇੱਕ ਦਹਾਕੇ ਤੋਂ ਵੱਧ ਸਮੇਂ ਵਿੱਚ ਸਰਕਾਰ ਨੇ ਗਰੀਬ ਕਲਿਆਣ ਦੀ ਦਿਸ਼ਾ ਵਿੱਚ ਪੂਰੀ ਵਚਨਬੱਧਤਾ ਨਾਲ ਕੰਮ ਕੀਤਾ ਹੈ, ਜਿਸ ਦੇ ਨਤੀਜੇ ਵਜੋਂ ਲੋਕਾਂ ਦੀ ਜੀਵਨ ਸ਼ੈਲੀ ਵਿੱਚ ਵਿਆਪਕ ਸੁਧਾਰ ਹੋਇਆ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸੋਸ਼ਲ ਮੀਡੀਆ ਐਕਸ ਤੇ ਇੱਕ ਵੀਡੀਓ ਸਾਂਝਾ ਕਰਦਿਆਂ ਐੱਨ ਡੀ ਏ ਸਰਕਾਰ ਦੇ 11 ਸਾਲਾਂ ਵਿੱਚ ਗਰੀਬ ਕਲਿਆਣ ਦੀ ਤਸਵੀਰ ਨੂੰ ਸਾਹਮਣੇ ਰੱਖਿਆ। ਪ੍ਰਧਾਨ ਮੰਤਰੀ ਨੇ ਲਿਖਿਆ ਕਿ ਬੀਤੇ 11 ਸਾਲਾਂ ਵਿੱਚ ਸਾਡੀ ਸਰਕਾਰ ਦਾ ਹਰ ਕਦਮ ਸੇਵਾ, ਸੁਸ਼ਾਸਨ ਅਤੇ ਗਰੀਬ ਕਲਿਆਣ ਨੂੰ ਸਮਰਪਿਤ ਰਿਹਾ ਹੈ। ਇਸ ਦੌਰਾਨ ਸਰਕਾਰ ਦੀਆਂ ਪ੍ਰਾਪਤੀਆਂ ਨਾ ਸਿਰਫ ਵਿਲੱਖਣ ਨੇ, ਬਲਕਿ 140 ਕਰੋੜ ਦੇਸ਼ ਵਾਸੀਆਂ ਦੇ ਜੀਵਨ ਨੂੰ ਆਸਾਨ ਬਣਾਉਣ ਵਾਲੀਆਂ ਵੀ ਨੇ। ਪ੍ਰਧਾਨ ਮੰਤਰੀ ਨੇ ਵਿਸ਼ਵਾਸ ਜਤਾਇਆ ਕਿ ਦੇਸ਼ ਨੂੰ ਅੱਗੇ ਲਿਜਾਉਣ ਦੇ ਆਪਣੇ ਇਹਨਾਂ ਯਤਨਾਂ ਦੇ ਨਾਲ ਅਸੀਂ ਵਿਕਸਿਤ ਅਤੇ ਆਤਮ ਨਿਰਭਰ ਭਾਰਤ ਦੇ ਟੀਚੇ ਨੂੰ ਜ਼ਰੂਰ ਹਾਸਲ ਕਰਾਂਗੇ। ਇੱਕ ਰਿਪੋਰਟ।
ਪਹਿਲਾਂ ਘਰ ਦਾ ਚੁੱਲ੍ਹਾ ਠੰਡਾ ਪੈ ਜਾਂਦਾ ਸੀ, ਦੋ ਵਕਤ ਦੇ ਖਾਣੇ ਲਈ ਵੀ ਸੋਚਣਾ ਪੈਂਦਾ ਸੀ। ਹੁਣ ਹਰ ਮਹੀਨੇ ਮੁਫਤ ਰਾਸ਼ਨ ਮਿਲਦਾ ਹੈ। ਹੁਣ ਭੁੱਖ ਡਰਾਉਂਦੀ ਨਹੀਂ, ਹੁਣ ਢਿੱਡ ਭਰਨ ਲਈ ਫਿਕਰ ਨਹੀਂ ਕਰਨੀ ਪੈਂਦੀ। ਪਹਿਲਾਂ ਸਾਡੇ ਹੱਕ ਦੀ ਸਰਕਾਰੀ ਯੋਜਨਾ ਦੇ ਪੈਸੇ ਸਾਡੇ ਤੱਕ ਪੂਰੇ ਨਹੀਂ ਪਹੁੰਚਦੇ ਸਨ। ਵਿਚੋਲੇ ਆਪਣਾ ਕੱਟ ਮਾਰ ਲੈਂਦੇ ਸਨ। ਹੁਣ ਕੋਈ ਵਿਚੋਲਾ ਨਹੀਂ, ਕੋਈ ਮੁਸ਼ਕਲ ਨਹੀਂ। ਸਾਡਾ ਪੂਰਾ ਪੈਸਾ ਸਾਨੂੰ ਹੀ ਮਿਲਦਾ ਹੈ, ਉਹ ਵੀ ਸਿੱਧਾ ਸਾਡੇ ਬੈਂਕ ਅਕਾਊਂਟ 'ਚ। ਪਹਿਲਾਂ ਜੇਕਰ ਘਰ 'ਚ ਕੋਈ ਬਿਮਾਰ ਹੁੰਦਾ ਸੀ ਤਾਂ ਇਲਾਜ ਦੇ ਖਰਚੇ ਦੇ ਬਾਰੇ ਸੋਚ ਕੇ ਸਾਡੀ ਤਾਂ ਉਂਝ ਹੀ ਜਾਨ ਤੇ ਬਣ ਆਉਂਦੀ ਸੀ। ਪੈਸੇ ਦੀ ਕਮੀ ਦੇ ਕਾਰਨ ਬਿਮਾਰੀ ਦੇ ਨਾਲ ਹੀ ਜਿਉਣ ਲਈ ਮਜਬੂਰ ਸੀ। ਅੱਜ ਆਯੁਸ਼ਮਾਨ ਭਾਰਤ ਤੋਂ ਹਸਪਤਾਲ 'ਚ ਮੁਫਤ ਇਲਾਜ ਹੁੰਦਾ ਹੈ। ਹੁਣ ਬਿਮਾਰ ਲਾਚਾਰ ਨਹੀਂ। ਇਹਨਾਂ 11 ਸਾਲਾਂ ਵਿੱਚ ਤੇਜ਼ ਤਰੱਕੀ ਦੇ ਨਾਲ ਇੱਕ ਨਵਾਂ ਇਤਿਹਾਸ ਵੀ ਰਚਿਆ ਗਿਆ ਹੈ।